ਰਾਜਾ ਵੜੈੰਗ ਤੇਰੀ ਕੋਈ ਭੈਣ ਵਿਧਵਾਨੀ ਹੋਈ ਤੇਰੀ ਕੋਈ ਮਾਂ ਵਿਧਵਾਨੀ ਹੋਈ ਤੂੰ ਕੋਈ ਕਿਸੇ ਬੱਚੇ ਨੂੰ ਯਤੀਮ ਹੋਇਆ ਆਪਣੀ ਅੱਖਾਂ ਦੇ ਸਾਹਮਣੇ ਨਹੀਂ ਦੇਖਿਆ ਤਾਂ ਤੂੰ ਇਹ ਬਿਆਨ ਦਿੱਤਾ ਕਿ ਰਾਜਾ ਵੜੈੰਗ ਤੇਰੀ ਵੋਠੀ ਕਹਿੰਦੀ ਆ ਕਿ ਇਹ ਗੁਰੂ ਨਾਨਕ ਦਾ ਪੰਜਾ ਉਹ ਇਹ ਕਾਤਲ ਪੰਜਾ ਇਹ ਖੂਨੀ ਪੰਜਾ ਸਿੱਖਾਂ ਦੇ ਕਤਲ ਨੂੰ ਕਾਂਗਰਸੀਆਂ ਦਾ ਕਾਤਲ ਤੇ ਖੂਨੀ ਪੰਜਾ ਜਿਨ੍ਹਾਂ ਹਜ਼ਾਰਾਂ નિર્ਦੋਸ਼ ਸਿੰਘਾਂ ਸਿੰਘਣੀਆਂ ਪਚੰਗੀਆਂ ਦੇ ਕਤਲੇਆਮ ਕੀਤੇ ਪਰ ਲੁਧਿਆਣੇ ਦਾ ਕੋਈ ਬੰਦਾ ਇਹਦੇ ਨਾਲ ਨਹੀਂ ਆ ਇਹ ਸਾਰਾ ਕਾਫਲਾ ਸਾਰੀਆਂ ਗੱਡੀਆਂ ਬਾਹਰ ਦੀਆਂ ਤੇ ਅਸੀਂ ਇਹਦਾ ਹਰ ਇੱਕ ਹਲਕੇ ਦੇ ਵਿੱਚ ਜਾ ਕੇ ਵਿਰੋਧ ਕਰਾਂਗੇ ਇਹ ਕਾਤਲ ਕਾਂਗਰਸੀਆਂ ਇਹ ਕੁਰਸੀ ਦੇ ਪਿੱਛੇ ਇਹਨਾਂ ਨੂੰ ਕੋਈ ਮਾਂ ਦੀ ਇੱਜ਼ਤ ਨਹੀਂ ਕੋਈ ਭੈਣ ਦੀ ਇੱਜ਼ਤ ਨਹੀਂ ਕੋਈ ਧੀ ਦੀ ਇੱਜ਼ਤ ਨਹੀਂ ਨਾ ਕਤਲਾਂ ਤੋਂ ਬਚੋ ਕੇ ਰਾਜਾ ਵੜਿੰਗ ਤੇਰੀਆਂ ਜਮਾਨਤਾਂ ਜ਼ਬਤ ਕਰਵਾਵਾਂਗੇ ਅਸੀਂ ਕਾਂਗਰਸ ਪਾਰਟੀ ਵੀ ਨਿਖੇਂਦੀ ਕਰਦੇ ਆ ਰਾਜਾ ਵੜਿੰਗ ਨੂੰ ਗੋ ਬੈਕ ਕਰਨ ਆ ਉਹ ਇੰਦਰਾ ਗਾਂਧੀ ਜਿਹਨੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕਰਕੇ ਟਾ ਟੈਰੀ ਕੀਤਾ ਜਿਹੜਾ ਰਾਜਾ ਵੜਿੰਗ ਆਇਆ ਵਾ ਰਾਜਾ ਵੜਿੰਗ ਇਹ ਰਾਇਪੜਿੰਗਾ ਉਹ ਕਾਂਗਰਸ ਸਰਕਾਰ ਆ ਜਿਨ੍ਹਾਂ ਨੇ 1984 ਵਿੱਚ ਸ੍ਰੀ ਦਰਬਾਰ ਸਾਹਿਬ ਉੱਪਰ ਅਟੈਕ ਕਰਾਇਆ ਸੀਗਾ ਤੇ ਹਜ਼ਾਰਾਂ ਨਿਰਦੋਸ਼ ਸਿੱਖ ਸਿੰਘ ਸਿੰਘਣੀਆਂ ਨੂੰ ਤੇ ਬੱਚਿਆਂ ਨੂੰ ਕੋ-ਗੋ ਕਥਾ ਮਾਰਿਆ ਗਿਆ ਸੀਗਾ ਅਸੀਂ ਕਾਂਗਰਸ ਪਾਰਟੀ ਵੀ ਨਿਖੇਂਦੀ ਕਰਦੇ ਰਾਜਾ ਵੜੰਗ ਨੂੰ ਗੋ ਬੈਕ ਕਰਨੇ ਆ ਕਿ ਲੁਧਿਆਣਾ ਵਿੱਚ ਰਾਜਾ ਵੜੰਗ ਨੂੰ ਗੋ ਬੈਕ ਕਰਨੇ ਆ ਅੱਜ ਇੱਥੇ ਕਾਂਗਰਸ ਦਾ ਪ੍ਰਧਾਨ ਤੇ ਇੱਥੇ ਹਲਕੇ ਦਾ ਜਿਹੜਾ ਹੈਗਾ ਜਿਹੜਾ ਖੜਾ ਹੋਇਆ ਨਮਾਇੰਦਾ ਉਹ ਆਇਆ ਰਾਜਾ ਵੜੰਗ ਰਾਜਾ ਵੜੰਗ ਨੂੰ ਇਹ ਚੀਜ਼ ਮੈਂ ਕਹਿਣਾ ਚਾਹਦੀ ਆ ਕਿ ਰਾਜਾ ਵੜੰਗ ਤੇਰੀਆਂ ਜ਼ਮਾਨਤਾਂ ਜ਼ਬਤ ਕਰਵਾਵਾਂਗੇ ਕਿਉਂਕਿ ਇਹ ਕਾਤਲ ਉਹ ਖੂਨੀ ਪੰਜਾ ਜਿਹਨੇ ਹਜ਼ਾਰਾਂ નિર્ਦੋਸ਼ ਸਿੱਖਾਂ ਦਾ ਕਤਲੇਆਮ ਕੀਤਾ ਉਹ ਇੰਦਰਾ ਗਾਂਧੀ ਜਿਹਨੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ توپਾਂ ਤੇ ਡੰਕਾਂ ਦੇ ਨਾਲ ਹਮਲੇ ਕਰਕੇ ਟਾਟਹੇਰੀ ਕੀਤਾ ਤੇ ਤੂੰ ਜਾ ਕੇ ਹੰਦਵਾੜੇ ਦੇ ਵਿੱਚ ਉਥੇ ਉਹ ਕਮਲਨਾਥ ਨੂੰ ਕਲੀਨ ਚਿੱਟ ਦੇਨੇ ਕਿ ਉਹ નિર્ਦੋਸ਼ ਹੈਗਾ ਰਾਜਾ ਵੜਿੰਗ ਤੇਰੀ ਕੋਈ ਭੈਣ ਵਿਦਵਾਨੀ ਹੋਈ ਤੇਰੀ ਕੋਈ ਮਾਂ ਵਿਦਵਾਨੀ ਹੋਈ ਤੂੰ ਕੋਈ ਕਿਸੇ ਬੱਚੇ ਨੂੰ ਯਤਿਮ ਹੋਇਆ ਆਪਣੀ ਅੱਖਾਂ ਦੇ ਸਾਹਮਣੇ ਨਹੀਂ ਦੇਖਿਆ ਤਾਂ ਤੂੰ ਇਹ ਬਿਆਨ ਦਿੱਤਾ ਕਿਉਂਕਿ ਉੱਥੇ ਪੱਤਰਕਾਰਾਂ ਨੇ ਸਾਰੀ ਸੱਚਾਈ ਸਾਹਮਣੇ ਦੱਸੀ ਕਿ ਕਿਵੇਂ ਰਕਾਬ ਗਾਇਨ ਸਾਹਿਬ ਦੇ ਸਾਹਮਣੇ ਤਿੰਨ ਸਿੱਖਾਂ ਦੇ ਕਤਲਿਆਮ ਹੋਏ ਅੱਜ ਮੈਂ ਰਾਜਾ ਵੜਿੰਗ ਨੂੰ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਆ ਕਿ ਰਾਜਾ ਵੜਿੰਗ ਤੇਰੀ ਵੋਟੀ ਕਹਿੰਦੀ ਆ ਕਿ ਇਹ ਗੁਰੂ ਨਾਨਕ ਦਾ ਪੰਜਾ ਓਏ ਕਾਤਲ ਪੰਜਾ ਇਹ ਖੂਨੀ ਪੰਜਾ ਇਸ ਪੰਜੇ ਨੂੰ ਤੁਸੀਂ ਗੁਰੂ ਨਾਨਕ ਤੇ ਪੰਜੇ ਨਾਲ ਮਲਾਉਂਦੇ ਹੋ ਉਹ ਗੁਰੂ ਨਾਨਕ ਦਾ ਪੰਜਾ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਤਾਰਿਆ ਤੇ ਤੁਹਾਡਾ ਕਾਂਗਰਸੀਆਂ ਦਾ ਕਾਤਲ ਤੇ ਖੂਨੀ ਪੰਜਾ ਜਿਨ੍ਹਾਂ ਹਜ਼ਾਰਾਂ ਨਿਰਦੋਸ਼ ਸਿੰਘਾਂ ਸਿੰਘਣੀਆਂ ਪਚੰਗੀਆਂ ਦੇ ਕਤਲੇਆਮ ਕੀਤੇ ਦਰਬਾਰ ਸਾਹਿਬ ਤੇ ਟੋਪ ਟੋਪਾ ਤੇ ਟੈਂਕਾਂ ਦੇ ਨਾਲ ਹਮਲੇ ਕੀਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਮਾਰੀਆਂ ਏ ਆਈ ਜਿਹੜਾ ਕਾਫਲਾ ਲੈ ਕੇ ਆ ਰਿਹਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਦੀ ਆ ਇਹ ਕਾਫਲਾ ਲੁਧਿਆਣੇ ਦਾ ਨਹੀਂ ਹੈਗਾ ਇਹ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ ਰਾਜਾ ਬੜੰਗ ਜੇ ਤੂੰ ਲੁਧਿਆਣੇ ਤੋਂ ਖੜੇ ਤੇ ਤੂੰ ਫਿਰ ਲੁਧਿਆਣੇ ਦਾ ਕਾਫਲਾ ਲੈ ਕੇ ਤੁਰ ਪਰ ਲੁਧਿਆਣੇ ਦਾ ਕੋਈ ਬੰਦਾ ਇਹਦੇ ਨਾਲ ਨਹੀਂ ਆ ਇਹ ਸਾਰਾ ਕਾਫਲਾ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ ਤੇ ਅਸੀਂ ਇਹਦਾ ਹਰ ਇੱਕ ਹਲਕੇ ਦੇ ਵਿੱਚ ਜਾ ਕੇ ਵਿਰੋਧ ਕਰਾਂਗੇ ਇਹਦਾ ਅਸੀਂ ਬਾਈਕਾਟ ਕਰਾਂਗੇ ਤੇ ਲੋਕਾਂ ਨੂੰ ਅਪੀਲ ਕਰਾਂਗੇ ਤੁਹਾਡੇ ਚੈਨਲਾਂ ਦੇ ਮੱਧਿਅਮ ਦੇ ਨਾਲ ਇਹ ਇਨਾ ਕਾਤਲਾਂ ਤੋਂ ਬੱਚੋ ਜੋ 84 ਵੀ ਸਾਡੇ ਨਾਲ ਹੋਇਆ ਰੱਬ ਨਾ ਕਰੇ ਕਿਸੇ ਦਸ਼ਮਨ ਨਾਲ ਵੀ ਹੋਵੇ ਇਹ ਕਾਤਲ ਕਾਂਗਰਸੀਆਂ ਇਹ ਕੁਰਸੀ ਦੇ ਪਿੱਛੇ ਇਹਨਾਂ ਨੂੰ ਕੋਈ ਮਾਂ ਦੀ ਇੱਜ਼ਤ ਨਹੀਂ ਕੋਈ ਭੈਣ ਦੀ ਇੱਜ਼ਤ ਨਹੀਂ ਕੋਈ ਧੀ ਦੀ ਇੱਜ਼ਤ ਨਹੀਂ ਨਾ ਕਾਤਲਾਂ ਤੋਂ ਬੱਚੋ ਇਹ ਰਾਜਾ ਵਿਣਗ ਜਿਹੜਾ ਨਾ ਇਹ ਸਿੱਖ ਕੌਮ ਦਾ ਗਦਾਰ ਹੈ ਐਨੇ ਅੱਜ ਤੋਂ 6 ਮਹੀਨੇ ਪਹਿਲਾਂ ਇਹ ਛੰਦਵਾਲਾ ਜਾ ਕੇ ਮੱਧ ਪ੍ਰਦੇਸ਼ ਵਿੱਚ ਐਨੇ ਕਿਹਾ ਸੀ ਕਿ ਕਮਲਨਾਥ ਜਿਹੜਾ ਇਹ ਵਾ 1984 ਦਾ ਕਤਲੇਆਮ ਹੋਇਆ ਉਹਦੇ ਕੋਈ ਯਾਦ ਨਹੀਂ ਇਹਨੇ ਜਾ ਕੇ ਕਲੀਨ ਚਿੱਟ ਦਿੱਤੀ ਸੀ ਪੰਜਾਬ ਤੋਂ ਜਾ ਕੇ ਰਾਜਾ ਬੜਿੰਗ ਨੇ ਮੈਂ ਰਾਜਾ ਬੜਿੰਗ ਨੂੰ ਦੱਸਣਾ ਚਾਹਨਾ ਵਾਂ ਜਦੋਂ ਗੁਰਦੁਆਰਾ ਰਕਾਬ ਗੰਜ ਸਾਹਿਬ ਦਾ ਉੱਪਰ ਜਿਹੜਾ ਹਮਲਾ ਹੋਇਆ ਸੀ ਸੰਜੇ ਸੂਰੀ ਉੱਥੇ ਹਾਜ਼ਰ ਸੀ ਇੰਡੀਅਨ ਐਕਸਪ੍ਰੈਸ ਦਾ ਜਿਹੜਾ ਪੱਤਰਕਾਰ ਸੀ ਉਹਦੇ ਸਾਹਮਣੇ ਤਿੰਨ ਸਿੱਖਾਂ ਦਾ ਕਤਲੇਆਮ ਉੱਥੇ ਕੀਤਾ ਗੋਲੀਆਂ ਮਾਰ ਕੇ ਮਾਰਿਆ ਗਿਆ ਉਸ ਵੇਲੇ ਕਮਨ ਲਾਥ ਜਿਹੜਾ ਉਹ ਨਾਲ ਖੜਾ ਸੀ ਉਹਨੇ ਉਹ ਉਹਨਾਂ ਪੀੜ ਦੀ ਗਵਾਹੀ ਕਰ ਰਿਹਾ ਸੀ ਤੇ ਸਿੱਖਾਂ ਦੇ ਕਤਲ ਨੂੰ ਇਹਨੇ ਕਲੀਨ ਚਿੱਟ ਦਿੱਤੀ ਰਾਜਾ ਵੜਿੰਗ ਨੇ ਅੱਜ ਰਾਜਾ ਵੜਿੰਗ ਨੇ ਪਰਸੋਂ ਇਹ ਗੱਲ ਕਹੀ ਇੱਕ ਇਹ ਗੁਰਨਾਨਕ ਦਾ ਪੰਜਾ ਹੈ ਇਹ ਗੁਰਨਾਨਕ ਦਾ ਪੰਜਾ ਨਹੀਂ ਇਹ ਖੂਨੀ ਪੰਜਾ ਹੈ ਜ ਜਨੇ 1984 ਦੇ ਵਿੱਚ ਸਿੱਖਾਂ ਦਾ 10000 ਸਿੱਖਾਂ ਦਾ ਕਤਲਿਆਮ ਕੀਤਾ ਉਹ ਖੂਨੀ ਪੰਜਾ ਹੈ ਇਹ ਉਹ ਇੰਦਰਾ ਗਾਂਧੀ ਦਾ ਖੂਨੀ ਪੰਜਾ ਜ ਜਨੇ 1984 ਵਿੱਚ ਸਾਡੇ ਹਰਮੰਦਰ ਸਾਹਿਬ ਦਰਬਾਰ ਸਾਹਿਬ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ ਉੱਥੇ ਵੀ 10000 ਸਿੱਖਾਂ ਦਾ ਉਥੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਭਾਰਤੀ ਫੌਜ ਨੇ ਸਿੱਖਾਂ ਨੂੰ ਕਤਲੇਆਮ ਸਿੱਖਾਂ ਦਾ ਕੀਤਾ ਗਿਆ ਅੱਜ ਉਹ ਰਾਜਾ ਬੜੇਗਾ ਜਿਹੜੇ ਪੰਜਾਬ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਉੱਥੇ ਗੱਡੀਆਂ ਲੈ ਕੇ ਆਏ ਨੇ ਇਹਨਾਂ ਨੂੰ ਸ਼ਰਮ ਆ ਰਹੀ ਜੀ ਸਿੱਖਾਂ ਨੂੰ ਇਹ ਵਜੇ ਕਦਾਰ ਕੌਮ ਦੇ ਜਿਹੜੇ ਅੱਜ ਲੁਧਿਆਣਾ ਤੋਂ ਇਲੈਕਸ਼ਨ ਲੜ ਰਿਹਾ ਆ ਇਹ ਅਸੀਂ ਇਲੈਕਸ਼ਨ ਇਥੋਂ ਦੀ ਜਮਾਤ ਜ਼ਬਤ ਹੋਏਗੀ ਇਹ ਧਰਮ ਦੇ ਲੋਕ ਜ਼ਵਾਗਤ ਕਰ ਰਹੇ ਨੇ ਵੈਲਕਮ ਕਰ ਰਹੇ ਨੇ ਇਹ ਲੋਕਾਂ ਦੀ ਬੁੱਧੀ ਪ੍ਰਸ਼ਟਾ ਹੈ ਇਹ ਨੇ ਆਪਣੇ ਧਰਮ ਨਹੀਂ ਵੇਖਦੇ ਆਪਰਾ ਪਹਿਲਾ ਧਰਮ ਦੇਖਣਾ ਚਾਹੀਦਾ ਕਿ ਸਿੱਖਾ ਨਾਲ ਇਹ ਕਾਂਗਰਸ ਨੇ ਕੀ ਕੀਤਾ ਦਰਵਾਜ਼ੇ ਤੇ ਬਟਾ ਡਾ ਕੀਤਾ 84 ਕਤਲੇਆਮ ਕੀਤਾ ਅੱਜ ਅਸੀਂ ਕਾਲੀਆਂ ਟੰਡੀਆਂ ਲੈ ਕੇ ਆਏ ਆ ਅਸੀਂ ਰਾਜਾ ਬਣਦਾ ਵਿਰੋਧ ਕਰ ਰਹੇ ਆ ਠੀਕ ਹੈ ਕਿਹੜੀ ਜਗ੍ਹਾ ਗੋ ਬੈਕ ਅਸੀਂ ਇਹ ਖਲੀਆਂ ਆਰਤੀ ਸਲਮੇ ਦੇ ਕੋਲ ਖੜੇ ਹਾਂ ਅਸੀਂ ਤੁਹਾਡੇ ਕੋਲ ਖੜੀਆਂ ਤੇ ਇਹ ਸਾਰੀ ਜਿਹੜੀ ਕਾਰਵਾਈ ਹੈ ਜਿਹੜੀ ਹੈ ਇਹ ਕਾਂਗਰਸ ਵੱਲੋਂ ਕੀਤੀ ਹੈ ਸਾਡੀਆਂ ਉਹ ਬੀਬੀਆਂ ਜਿਹੜੀ 84 ਦਬਾਵਾਂ ਨੇ ਇਹ ਗੁਰਦੀਪਪੁਰ ਮੇਰੇ ਸਾਥੀ ਸਾੜੇ ਖੜੇ ਨੇ ਇਹਨਾਂ ਦੇਖ ਕੇ ਪਰਿਵਾਰ ਅੱਠ ਅੱਠ ਜੀਆਂ ਦਾ ਕਤਲੇਆਮ ਹੋਇਆ ਹੈ ਉਹ ਕਾਂਗਰਸੀ ਜਿਹੜੇ ਦਰੰਦੇ ਨੇ ਰਾਜਾ ਬੜਿੰਗ ਦੇ ਕਾਫਲੇ ਦਾ ਕਿੱਦਾਂ ਯਾਰਿਆ ਜੀ ਹਾਂਜੀ ਉਹਦੇ ਕਾਫਲੇ ਦਾ ਕਲੌਕ ਕਰਨਾ ਆਇਆ ਕੱਲ੍ਹ ਦੇ ਚੰਡੀਆਂ ਦਿਖਾ ਕੇ ਜਾਵਾਂਗੇ ਗੋ ਬੈਕ ਰਾਜਾ ਮੈਨੂੰ ਪੜੇਗਾ ਤੋ ਵਾਪਸ ਜਾਓ ਉਹਨੇ ਧਰਮ ਪਤਨੀ ਦਾ ਵੀ ਇੱਕ ਬਿਆਨ ਆਇਆ ਜੀ ਆ ਸਾਨੂੰ ਅਸੀਂ ਨਹੀਂ ਸੁਣਿਆ ਕਿਹੜਾ ਕੋਲ ਬਿਆਨ ਪਹਿਲਾਂ ਗਲਤ ਗੱਲਾਂ ਕਰਦੇ ਨੇ ਚਲੋ ਸਾਨੂੰ ਨਹੀਂ ਪਤਾ ਸੀ ਨਹੀਂ ਸੁਣਿਆ ਮੈਂ ਨਹੀਂ ਸੁਣਿਆ ਕਿ ਸੁਣਿਆ ਹੋਣਾ ਉਹਨੇ ਸੁਣਿਆ ਹੋਣਾ ਲੇਕਿਨ ਉਹਨੇ ਪਹਿਲਾਂ ਤੇ ਗੱਲ ਕੀਤੀ ਨਾ ਕਿ ਗੁਰੂ ਨਾਨਕ ਸਾਦਾ ਪੰਜਾ ਇਹ ਖੂਨੀ ਪੰਜਾ ਹੋ ਸਕਦਾ ਗੁਰਦਾਰ ਸਾਹਿਬ ਦਾ ਇਹ ਗੱਲ ਕਰ ਸਕਦੇ ਨੇ ਆ ਇਹ ਗਲਤ ਗੱਲਾਂ ਨੇ ਇਹ ਪੰਜਾਬ ਦੇ ਲੋਕਾਂ ਨੂੰ ਪੰਜਾਬ ਨੂੰ ਹੋ ਗਏ ਸਭ ਤੋਂ ਵੱਧ ਨੁਕਸਾਨ ਆਜ਼ਾਦੀ ਤੋਂ ਬਾਅਦ ਜਿਹੜਾ ਹੋਇਆ ਇਹਨਾਂ ਨੇ ਕਾਂਗਰਸ ਨੇ ਕੀਤਾ ਠੀਕ ਹੈ